ਸਰਦਾਰ virsa singh valtoha ਜੁੜੇ ਨੇ। ਵਲਟੋਹਾ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅੱਜ ਫੈਸਲਾ ਲਿੱਤਾ ਗਿਆ ਔਰ ਤੁਹਾਡੀ ਘਰ ਵਾਪਸੀ ਹੋ ਗਈ ਹੈ। ਕਿੰਨੀ ਖੁਸ਼ੀ ਤੇ ਕਿੰਨੀ ਰਾਹਤ ਵਾਲੀ ਗੱਲ ਹੈ, ਕਿਉਂਕਿ ਕਾਫੀ ਦਿਨਾਂ ਤੋਂ ਤੁਸੀਂ ਬਾਹਰ ਚੱਲ ਰਹੇ ਸੀਗੇ।
ਦੇਖੋ, ਜਿੱਥੇ ਤੱਕ ਤੇ ਖੁਸ਼ੀ ਦੀ ਗੱਲ ਹੈ ਕਿ ਉਹ ਤੇ ਸਤਿਗੁਰਾਂ ਦਾ ਜਿੰਨਾ ਵੀ ਸ਼ੁਕਰਾਨਾ ਕਰੀਏ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ, ਓਨਾ ਥੋੜ੍ਹਾ ਹੈ।
ਜੀ।
ਆਪਣੇ ਸਿੱਖ ਦੇ ਉੱਤੇ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ
ਜੀ। ਜੀ।
ਕਿ ਜਿਹੜੀ ਸਾਡੇ ਵੱਡ ਵਡੇਰਿਆਂ ਦੀ ਪਾਰਟੀ ਹੈ, ਜਿਹੜੀ ਉਹਨਾਂ ਨੇ ਆਪਣੇ ਖੂਨ ਦੇ ਦੇ ਕੇ ਸਿੰਜੀ ਹੋਈ ਸੀ ਤੇ ਜਿਹਦੇ ਤੇ ਮੇਰੇ ਵਰਗੇ ਸਾਰੇ ਮਾਣ ਕਰਦੇ ਨੇ, ਫਖਰ ਕਰਦੇ ਨੇ,
ਜੀ। ਜੀ।
ਉਹਦਾ ਸਿਪਾਹੀ ਹੋਣ ਦਾ ਅੱਜ ਫਿਰ ਮੈਨੂੰ ਜਿਹੜਾ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਨੇ ਮੌਕਾ ਦਿੱਤਾ ਹੈ,
ਜੀ।
ਬਖਸ਼ਿਸ਼ ਕੀਤੀ ਹੈ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਜਿੰਨਾ ਵੀ ਸ਼ੁਕਰਾਨਾ ਕਰਾਂ, ਉਨਾ ਥੋੜ੍ਹਾ ਹੈ।
ਜੀ, ਕਿਉਂਕਿ ਬੜਾ ਔਖਾ ਔਖਾ ਸਮਾਂ ਹੁੰਦਾ ਜਦੋਂ ਪਾਰਟੀ ਤੋਂ ਬਾਹਰ ਹੋਣਾ ਹੋਵੇ, ਤੁਸੀਂ ਮਿਲ ਨਹੀਂ ਸਕਦੇ, ਕਰ ਨਹੀਂ ਸਕਦੇ। ਉਹ ਫੇਸ ਕਿਵੇਂ ਦਾ ਸੀਗਾ ਜਦੋਂ ਤੁਸੀਂ ਕਰਨਾ ਬਹੁਤ ਕੁਝ ਚਾਹੁੰਦੇ ਹੋਵੋਗੇ ਪਾਰਟੀ ਵਾਸਤੇ, ਲੇਕਿਨ ਮਜਬੂਰੀ ਸੀਗੀ, ਕਰ ਨਹੀਂ ਸਕਦੇ ਸੀਗੇ? ਉਹ ਉਸ ਵੇਲੇ ਉਹ ਵੇਲਾ ਕਿਵੇਂ ਨਿਕਲਿਆ?
ਦੇਖੋ, ਜਿੱਥੇ ਤੱਕ ਰਾਜਨੀਤੀ ਦੀ ਗੱਲ ਹੈ, ਨਾ ਤਾਂ ਮੈਂ ਆਪਦੇ ਹਲਕੇ ਤੋਂ ਬਾਹਰ ਕਦੀ ਰਾਜਨੀਤੀ ਕੀਤੀ ਹੈ, ਨਾ ਕਿਤੇ ਦਖਲਅੰਦਾਜ਼ੀ ਦਿੱਤੀ ਹੈ।
ਜੀ। ਜੀ।
ਸਿਰਫ ਇਹੀ ਹੈ ਕਿ ਆਪਦੇ ਲੋਕਾਂ ਨਾਲ, ਆਪਦੇ ਹਲਕੇ ਦੇ ਲੋਕਾਂ ਨਾਲ, ਜਿਹੜਾ ਮੇਰਾ ਪਰਿਵਾਰ ਆ,
ਜੀ।
ਉਹਨਾਂ ਨਾਲ ਹਮੇਸ਼ਾ ਸਾਂਝ ਰੱਖੀ ਹੈ।
ਜੀ।
ਤੇ ਠੀਕ ਹੈ ਕਿ ਬਤੌਰ ਅਕਾਲੀ ਆਗੂ ਮੇਰੇ ਤੇ ਵਿਚਰਨ ਤੇ ਰੋਕ ਲੱਗੀ ਸੀ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਉਹਦੇ ਉੱਤੇ ਪਹਿਰਾ ਦਿੱਤਾ ਸੀਗਾ।
ਜੀ। ਜੀ।
ਔਰ ਅੱਜ ਭੌਂ ਕੇ ਜਿਹੜਾ ਆ, ਜਿਹੜੀ ਮੇਰੇ ਤੇ ਰੋਕ ਲੱਗੀ ਸੀ, ਜੋ ਹੁਕਮ ਸੀਗਾ, ਹਾਂਜੀ, ਉਹ ਰੋਕ ਹਟਾਈ ਗਈ ਹੈ।
ਜੀ। ਜੀ। ਜੀ।
ਸੋ ਮੈਂ ਲੋਕਾਂ ਦੇ ਵਿੱਚ ਮੈਂ, ਕਿਉਂਕਿ ਮੇਰੀ ਜਿੱਥੇ ਰਾਜਨੀਤਿਕ ਸਾਂਝ ਹੈ, ਉੱਥੇ ਲੋਕਾਂ ਨਾਲ ਪਰਿਵਾਰਕ ਸਾਂਝ ਹੈ।
ਜੀ।
ਉਹ ਪਰਿਵਾਰਕ ਸਾਂਝ ਤਾਂ ਮੈਂ ਹਮੇਸ਼ਾ ਹੀ ਆਪਣੀ ਕਾਇਮ ਰੱਖੀ ਹੈ। ਜਦੋਂ ਮੈਂ ਐਮਐਲਏ ਨਹੀਂ ਸੀ, ਮੈਂ ਉਦੋਂ ਵੀ ਸੀਗੀ, ਜਦੋਂ ਐਮਐਲਏ ਸੀ ਉਦੋਂ ਵੀ ਸੀਗੀ। ਅੱਜ ਮੇਰੇ ਤੇ ਰੋਕ ਲੱਗੀ ਸੀਗੀ, ਪਰ ਮੈਂ ਲੋਕਾਂ ਦੇ ਵਿੱਚ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਮੇਰਾ ਫਰਜ਼ ਬਣਦਾ ਸੀ, ਉਹ ਮੈਂ ਜਾਰੀ ਰੱਖਿਆ ਸੀ।
ਜੀ।
ਹਾਂ, ਠੀਕ ਹੈ ਕਿ AKALIDAL ਦੇ ਵਿੱਚ ਮੇਰੀਆਂ ਸਰਗਰਮੀਆਂ ਹੈ ਨਹੀਂ ਸੀ, ਕਿਉਂਕਿ ਮੈਂ ਤੇ ਆਪਣੇ ਆਪ ਨੂੰ ਅਕਾਲੀ ਵੀ ਨਹੀਂ ਸੀ ਕਹਾ ਸਕਦਾ, ਭਾਵੇਂ ਕਿ ਮੈਂ ਰੂਹ ਤੋਂ ਅਕਾਲੀ ਦਾਅਵਾ ਵੀ ਕਰਦਾ ਰਿਹਾ ਕਿ ਮੈਂ ਰੂਹ ਤੋਂ ਅਕਾਲੀ, ਪਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਅਕਾਲੀ ਕਹਾਉਣ ਦਾ ਜਿਹੜਾ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਮੁੜ ਜਿਹੜਾ ਮੈਨੂੰ
ਇਹਨਾਂ ਦੇ
ਇੱਕ ਤਰ੍ਹਾਂ ਦਾ ਮਾਣ ਬਖਸ਼ਿਆ ਹੈ। ਹਾਂਜੀ।
ਇਹਨਾਂ ਦਿਨਾਂ 'ਚ AKALIDAL ਦੇ ਲੀਡਰਾਂ ਨਾਲ ਕੋਈ ਮੁਲਾਕਾਤ ਹੁੰਦੀ ਸੀ ਜਾਂ AKALIDAL ਦੇ ਲੀਡਰਾਂ ਨਾਲ ਕੋਈ ਗੱਲਬਾਤ ਹੁੰਦੀ ਸੀ ਜਾਂ ਉਹ ਕਹਿੰਦੇ ਸੀਗੇ ਕਿ ਵਾਪਸੀ ਹੋ ਜਾਏਗੀ?
ਹਾਂਜੀ।
ਇਹਨਾਂ ਦਿਨਾਂ 'ਚ ਕੋਈ AKALIDAL ਦੇ ਲੀਡਰਾਂ ਨਾਲ ਤੁਹਾਡੀ ਮੁਲਾਕਾਤ ਹੁੰਦੀ ਸੀ? ਪ੍ਰਧਾਨ ਸਾਹਿਬ ਨਾਲ ਮੁਲਾਕਾਤ ਹੁੰਦੀ ਸੀ?
ਨਹੀਂ, ਉਹ ਤੇ ਗਾਹੇ ਬਗਾਹੇ ਕਿ ਵੈਸੇ ਕਿਸੇ ਸਮਾਜਿਕ ਪ੍ਰੋਗਰਾਮ ਤੇ ਹੋ ਜੇ, ਉਹ ਗੱਲ ਅਲੱਗ ਹੈ।
ਜੀ। ਜੀ।
ਕੋਈ ਪਾਰਟੀ ਦੇ ਪ੍ਰੋਗਰਾਮ ਦੇ ਤੌਰ ਤੇ ਜਾਂ ਉਚੇਚੇ ਤੌਰ ਤੇ ਮੇਰੀ ਕਦੇ ਉਹਨਾਂ ਨਾਲ ਮੀਟਿੰਗ ਨਹੀਂ ਹੋਈ।
ਇਸ ਫੈਸਲੇ ਤੋਂ ਬਾਅਦ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਮੁਲਾਕਾਤ ਹੋਈ, ਤੁਹਾਡਾ ਫੋਨ ਤੇ ਗੱਲਬਾਤ ਹੋਈ, ਕੋਈ ਸੁਨੇਹਾ ਕਿਸੇ
ਅਜੇ ਤੇ ਹੁਣੇ ਤੋਂ ਬਾਹਰ ਆਏ ਹਾਂ।
ਜੀ।
ਹਾਂਜੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੈ ਹੁਕਮ ਸੁਣ ਕੇ।
ਇਹ ਵੀ ਕਿਹਾ ਗਿਆ ਕਿ ਤੁਸੀਂ ਧਾਰਮਿਕ ਜਿਹੜੇ ਆਗੂ ਨੇ ਉਹਨਾਂ ਤੇ ਟਿੱਪਣੀ ਨਹੀਂ ਕਰੋਗੇ। ਇਹ ਵੀ ਤੁਹਾਨੂੰ ਗਿਆਨੀ ਹਰਪ੍ਰੀਤ ਹੋਰਾਂ ਦਾ ਬਿਨਾਂ ਨਾਮ ਲਏ ਕਿਤੇ ਨਾ ਕਿਤੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਕਿ ਉਹਨਾਂ ਤੇ ਤੁਸੀਂ ਕੋਈ ਟਿੱਪਣੀ ਨਹੀਂ ਕਰੋਗੇ।
ਚਲੋ, ਧਾਰਮਿਕ ਸ਼ਖਸੀਅਤਾਂ ਤੇ ਜਿਹੜਾ ਉਹਨਾਂ ਨੇ ਵਚਨ ਕੀਤਾ, ਉਹ ਸਾਡੀ ਸਿੱਖੀ ਮਰਿਆਦਾ ਵਿੱਚ ਵੀ ਹੈਗਾ।
ਜੀ।
ਹਾਂਜੀ।
ਜੀ।
ਵੀ ਜਿਹੜਾ ਅਜਿਹਾ ਬਚਨ ਨਹੀਂ ਹੋਣਾ ਚਾਹੀਦਾ ਜਿਹੜਾ ਸ਼ਾਨ ਦੇ ਖਿਲਾਫ ਹੋਵੇ।
ਜੀ।
ਬਾਕੀ
ਗਿਆਨੀ ਹਰਪ੍ਰੀਤ ਨੂੰ ਹੁਣ ਤੁਸੀਂ ਧਾਰਮਿਕ ਲੀਡਰ ਮੰਨਦੇ ਹੋ, ਸਿਆਸੀ ਲੀਡਰ ਮੰਨਦੇ ਹੋ?
ਨਹੀਂ, ਦੇਖੋ, ਇਹ ਤੇ ਮੇਰੇ ਮੰਨਣ ਨਾ ਮੰਨਣ ਦੀ ਗੱਲ ਨਹੀਂ ਗੀ।
ਜੀ।
ਇਹ ਤੇ ਇਤਿਹਾਸ ਹੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਰਾਜਨੀਤਿਕ ਇੱਕ ਪਾਰਟੀ ਦੇ ਪ੍ਰਮੁੱਖ ਨੇ ਜਿਹੜੇ ਬਣੇ ਹੋਏ ਨੇ।
ਜੀ। ਜੀ, ਤੇ ਕੁਝ ਕਹਿਣਾ ਚਾਹੋਗੇ ਗਿਆਨੀ ਹਰਪ੍ਰੀਤ ਹੋਰਾਂ ਨੂੰ, ਕਿਉਂਕਿ ਹੁਣ ਸਿਆਸੀ ਤੌਰ ਤੇ ਤੁਸੀਂ ਕਹਿ ਰਹੇ ਹੋ ਐਕਟਿਵ ਨੇ, ਧਾਰਮਿਕ ਐਕਟਿਵ ਨਹੀਂ ਹੈ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਜੀ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਹੀ ਜੋ
ਜੀ।
ਹਰ ਇੱਕ ਨੂੰ ਸਮੱਤ ਬਖਸ਼ਣ
ਜੀ।
ਤੇ ਹਰ ਇੱਕ ਨੂੰ ਹੀ ਗੁਰੂ ਦੀ ਭਉ ਭਾਵਨੀ ਵਿੱਚ ਰਹਿ ਕੇ ਜ਼ਿੰਦਗੀ ਬਸਰ ਕਰਨ ਦਾ, ਕੌਮ ਦੀ ਚੜ੍ਹਦੀ ਕਲਾ ਵਾਸਤੇ ਯਤਨ ਕਰਨ ਦਾ, ਜਿਹਦੇ ਨਾਲ ਸਿੱਖਾਂ ਦੀ ਰਾਜਨੀਤਿਕ ਸ਼ਕਤੀ ਮਜ਼ਬੂਤ ਹੋਵੇ, ਸਿੱਖ ਕੌਮ ਬਲਵਾਨ ਹੋਵੇ, ਸਿੱਖ ਧਰਮ ਜਿਹੜਾ ਆ ਪ੍ਰਫੁੱਲਤ ਹੋਵੇ ਤੇ ਪੰਜਾਬ ਸਾਡਾ ਖੁਸ਼ਹਾਲ ਹੋਵੇ, ਉਹਦੇ ਵਾਸਤੇ ਯਤਨ ਕਰਨੇ ਚਾਹੀਦੇ।
ਕਿਉਂਕਿ ਮੈਨੂੰ ਲੱਗਦਾ ਇਤਿਹਾਸ ਕਦੀ ਏਦਾਂ ਹੋਇਆ ਨਹੀਂ ਹੋਣਾ ਕਿਸੇ ਨੂੰ 10 ਸਾਲ ਲਈ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਵੇ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੋਵੇ। ਉਸ ਫੈਸਲੇ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਸੀਗੇ ਜਦੋਂ ਉਸ ਵੇਲੇ ਇਹ ਫੈਸਲਾ ਲਿੱਤਾ ਗਿਆ ਸੀਗਾ?
ਮੇਰੇ ਵਾਸਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਉਦੋਂ ਮੈਂ ਜੋ ਵੀ ਫੈਸਲਾ ਸੀਗਾ ਮੈਂ ਜੋ ਪ੍ਰਵਾਨ ਕੀਤਾ ਸੀਗਾ।
ਜੀ।
ਤੇ ਠੀਕ ਹੈ ਕਿ ਦੁੱਖ ਹੁੰਦਾ ਹੈ, ਦੁੱਖ ਵੀ ਹੋਇਆ ਸੀਗਾ।
ਜੀ।
ਜੀ, ਪਰ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਲੈਟਰ ਹੈੱਡ ਤੇ ਸੀਗਾ, ਮੋਹਰ ਲੱਗੀ ਸੀ ਤੇ ਮੇਰਾ ਉਹਦੇ ਉੱਤੇ ਪਹਿਰਾ ਦੇਣਾ ਫਰਜ਼ ਬਣਦਾ ਸੀ, ਮੈਂ ਉਹਦੇ ਉੱਤੇ ਪਹਿਰਾ ਦਿੱਤਾ ਹੈ ਔਰ ਦੇਣਾ ਵੀ ਚਾਹੀਦਾ ਹੈ।
ਜੀ। ਜੀ।
ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਸਿੰਘ ਸਾਹਿਬਾਨ ਨੇ ਜਿਹੜਾ ਆ ਉਸ ਫੈਸਲੇ ਨੂੰ ਜਿਹੜਾ ਆ ਉਹਦੇ 'ਚ ਉਹਨਾਂ ਕੁਛ ਗੁਰਮਤਿ ਸਿਧਾਂਤ ਦੇ ਮੁਤਾਬਕ ਜਿਹੜਾ ਵਿਚਾਰਨ ਤੋਂ ਬਾਅਦ ਇਸ ਗੱਲ ਤੇ ਪਹੁੰਚੇ ਹੋਣਗੇ ਤੇ ਤਦ ਹੀ ਸਿੰਘ ਸਾਹਿਬਾਨ ਨੇ ਜਿਹੜੀ ਆ ਉਹ ਰੋਕ ਕੱਟ ਸੀ।
ਜੀ। ਅੱਜ ਤੁਸੀਂ ਮਾਫੀ ਵੀ ਮੰਗੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਉਸ ਵੇਲੇ ਜਿਹੜੀ ਵੀਡੀਓ ਬਣਾਈ ਸੀ ਉਸ ਗੱਲ ਦੀ ਮਾਫੀ ਵੀ ਮੰਗੀ ਕਿ ਵੀਡੀਓ ਨਹੀਂ ਬਣਾਉਣੀ ਚਾਹੀਦੀ ਸੀ ਜਾਂ ਕਿਆ?
ਉਸ ਗੱਲ ਦਾ ਇਹ ਤੇ ਸਿੰਘ ਸਾਹਿਬ ਹੀ ਦੱਸ ਸਕਦੇ ਕਿ ਕਿਹੜੀ ਵੀਡੀਓ ਬਣਾਈ। ਮੈਂ ਤਾਂ ਕੋਈ ਵੀਡੀਓ ਬਣਾਈ ਨਹੀਂ ਸੀਗੀ, ਕਿਉਂਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੋਇਆ ਤੇ ਮੇਰਾ ਕੋਈ ਆਰਗੂਮੈਂਟ ਕਰਨਾ ਕਦਾਚਿਤ ਮੁਨਾਸਿਬ ਨਹੀਂ। ਜੋ ਉਹਨਾਂ ਨੇ ਕਿਹਾ ਆ, ਹਾਂਜੀ, ਉਹ ਪ੍ਰਵਾਨ ਹੈ ਤੇ ਸੱਚ ਹੈ।
ਅੱਜ ਮਾਫੀ ਮੰਗੀ ਹੈ?
ਇਹ ਮਾਫੀ ਤੇ ਮੈਂ 15 ਅਕਤੂਬਰ ਨੂੰ ਮੰਗ ਲਈ ਸੀਗੀ ਤੇ ਅੱਜ ਵੀ ਜਦੋਂ ਜਥੇਦਾਰ ਸਾਹਿਬ ਹੋਰਾਂ ਨੇ ਕਿਹਾ ਕਿ ਜੋ ਤੁਹਾਡੇ ਕੋਲੋਂ ਗਲਤੀ ਹੋਈ ਹੈ ਤੇ ਕੁਦਰਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਮੇਰਾ ਹਾਜ਼ਰ ਹੋਣਾ
ਜੀ। ਜੀ। ਜੀ।
ਸਨਮੁਖ ਸ੍ਰੀ ਅਕਾਲ ਤਖਤ ਸਾਹਿਬ ਦੇ, ਹਾਂਜੀ, ਗਲ ਵਿੱਚ ਪੱਲਾ ਪਾ ਕੇ ਤੇ ਜੋ ਜਥੇਦਾਰ ਸਾਹਿਬ ਹੋਰਾਂ ਨੇ ਕਿਹਾ ਕਿ ਤੁਹਾਡੇ ਕੋਲੋਂ ਗਲਤੀ ਹੋਈ ਹੈ, ਉਹਦੀ ਮਾਫੀ ਮੰਗਣਾ ਮੇਰਾ ਬਤੌਰ ਇੱਕ ਸਿੱਖ ਫਰਜ਼ ਬਣਦਾ ਸੀ।
ਜੀ। ਜੀ।
ਔਰ ਮੈਂ ਭਾਵੇਂ ਕਿ ਮੈਂ 15 ਅਕਤੂਬਰ ਨੂੰ ਹੀ ਜਦੋਂ ਮੇਰੇ ਵਿਰੁੱਧ ਆਦੇਸ਼ ਜਾਰੀ ਕੀਤਾ ਗਿਆ 2024 ਚ, ਮੈਂ ਉਸ ਦਿਨ ਵੀ ਲਿਖਤੀ ਤੌਰ ਤੇ ਆਦੇਸ਼ ਆਉਣ ਤੋਂ ਪਹਿਲਾਂ, ਮੈਨੂੰ ਤਾਂ ਪਤਾ ਨਹੀਂ ਸੀ ਕੀ ਆਦੇਸ਼ ਆ ਰਿਹਾ ਹੈ, ਤੇ ਮੈਂ ਉਸ ਸਮੇਂ ਵੀ ਲਿਖਤੀ ਤੌਰ ਤੇ ਮਾਫੀ ਮੰਗ ਲਈ ਸੀ।
ਜੀ। ਜੀ। ਕਿਉਂਕਿ ਹੁਣ 2027 ਦੀਆਂ ਚੋਣਾਂ ਆ ਗਈਆਂ, ਚੋਣ ਤੁਸੀਂ ਲੜਨੀ ਹੈ, ਤਾਂ 2027 ਨੂੰ ਲੈ ਕੇ AKALIDAL ਕਾਫੀ ਉਤਸ਼ਾਹ 'ਚ ਨਜ਼ਰ ਆ ਰਹੀ ਹੈ ਜਦੋਂ ਤਰਨਤਾਰਨ ਦੀ ਜਿਮਨੀ ਚੋਣ 'ਚ ਦੂਜੇ ਨੰਬਰ ਤੇ ਆਈ।
ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਪੰਜਾਬ ਦੀ ਜਿਹੜੀ ਫਿਜ਼ਾ ਆ ਬਹੁਤ ਚੇਂਜ ਹੈ ਔਰ ਲੋਕ AKALIDAL ਨੂੰ ਬੜੀ ਤੀਬਰਤਾ ਦੇ ਨਾਲ ਯਾਦ ਕਰ ਰਹੇ ਨੇ, ਗੱਲਾਂ ਕਰ ਰਹੇ ਨੇ।
ਜੀ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਸਰਦਾਰ SUKHBIRBADAL ਨੇ ਜੋ ਸਾਬਤ ਕਰ ਦਿੱਤਾ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਸਰਦਾਰ SUKHBIRBADAL ਵਰਗਾ ਆਗੂ ਚਾਹੀਦਾ ਹੈ।
ਜੀ। ਜੀ। ਜੀ।
ਤੇ ਉਹ ਉਹਨਾਂ ਦੀ ਅਗਵਾਈ ਤੇ ਜਿਹੜਾ ਲੋਕ ਨੇ ਆਮ ਗੱਲਾਂ ਕਰਨ ਲੱਗ ਪਏ ਨੇ ਤੇ ਇਸ ਕਰਕੇ ਕੁਦਰਤੀ ਹੈ ਕਿ AKALIDAL ਉਤਸ਼ਾਹਤ ਅਤੇ ਸਾਡੇ ਵਰਗੇ ਜਿਹੜੇ ਆਮ ਜਿਹੜੇ ਇਨਸਾਨ ਅਕਾਲੀ ਨੇ ਉਹ ਵੀ ਬਾਗੋ ਬਾਗ ਨੇ।
ਜੀ। ਜੀ। AKALIDAL ਤੇ ਬੀਜੇਪੀ ਮਿਲ ਕੇ ਚੋਣ ਲੜੇ ਨਾ ਲੜੇ ਬੜੀ ਸ਼ਸ਼ੋਪੰਜ ਹੈ। ਤੁਹਾਡਾ ਕੀ ਮੰਨਣਾ ਹੈ ਕਿ ਅਕਾਲੀ ਬੀਜੇਪੀ ਮਿਲ ਕੇ ਚੋਣ ਲੜਨੀ ਚਾਹੀਦੀ ਜਾਂ ਨਹੀਂ ਲੜਨੀ ਚਾਹੀਦੀ?
ਤੇ ਦੇਖੋ, ਇਹ ਜਿਸ ਤੱਕ ਤੇ ਮੇਰੀ ਜ਼ਾਤੀ ਰਾਏ ਦੀ ਗੱਲ ਕਰਦੇ ਜੇ,
ਜੀ।
ਮੈਂ ਤਾਂ ਸਭ ਤੋਂ ਪਹਿਲਾਂ ਕਹਾਂਗਾ ਕਿ ਸਾਡੇ ਵਾਸਤੇ ਪੰਜਾਬ ਜ਼ਰੂਰੀ ਹੈ।
ਜੀ।
ਹਾਂਜੀ, ਪੰਜਾਬ ਦੇ ਬਹੁਤ ਮਸਲੇ ਨੇ, ਸਿੱਖ ਕੌਮ ਦੇ ਬੜੇ ਮਸਲੇ ਨੇ, ਜਿਹੜੇ ਸੰਜੀਦਾ ਮਸਲੇ ਨੇ, ਹਾਂਜੀ, ਜਿਹੜੇ ਹਰ ਇੱਕ ਦੀ ਰੂਹ ਦਾ ਸਵਾਲ ਨੇ, ਉਹਨਾਂ ਦਾ ਕਿਸੇ ਨਾ ਕਿਸੇ ਰੂਪ 'ਚ ਨਿਪਟਾਰਾ ਜ਼ਰੂਰ ਹੋਣਾ ਚਾਹੀਦਾ ਹੈ।
ਜੀ। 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 ਜੀ।
ਔਰ ਉਸ ਤੋਂ ਬਾਅਦ ਹੀ ਜੇ ਕੋਈ, ਕਿਉਂਕਿ ਗੱਠਜੋੜ ਹੁੰਦੇ ਵੀ ਆਏ ਨੇ, ਚੱਲਦੇ ਵੀ ਰਹੇ ਨੇ, ਤੇ ਗੱਠਜੋੜ ਦੇ ਨਾਲ ਪੰਜਾਬ ਦਾ ਬੜੇ ਵੱਡੇ ਪੱਧਰ ਤੇ ਸੌਰਿਆ ਵੀ ਹੈ, ਡਿਵੈਲਪਮੈਂਟ ਵੀ ਹੋਈ ਹੈ, ਚੰਗੀ ਸਰਕਾਰ ਵੀ ਮਿਲੀ ਹੈ, ਭਾਈਚਾਰਕ ਸਾਂਝ ਵੀ ਮਜ਼ਬੂਤ ਹੋਈ ਹੈ।
ਜੀ। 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 ਜੀ।
ਗੱਠਜੋੜ ਮਾੜੇ ਨਹੀਂ ਹੁੰਦੇ, ਪਰ ਗੱਠਜੋੜ ਕਿਉਂਕਿ AKALIDAL ਇੱਕ ਖੇਤਰੀ ਪਾਰਟੀ ਹੈ ਤੇ ਇੱਕ ਕੌਮ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਇੱਕ ਖਿੱਤੇ ਦੀ ਜਿਹੜੀ ਹੈ ਨੁਮਾਇੰਦਗੀ ਕਰਦੀ ਹੈ।
ਜੀ। ਜੀ। ਜੀ।
ਤੇ AKALIDAL ਵਾਸਤੇ ਜਿਹੜੇ ਹਿੱਤ ਨੇ ਜਾਂ ਉਹ ਜਿਹੜੇ ਮਸਲੇ ਨੇ, ਕੋਈ ਬੜਾ ਮਹੱਤਵ ਰੱਖਦੇ।
ਜੀ। ਜੀ। ਦੂਸਰਾ ਵੀ ਕਿਉਂਕਿ ਬਾਰ-ਬਾਰ ਜ਼ਿਕਰ ਇਸ ਗੱਲ ਦਾ ਵੀ ਹੁੰਦਾ ਹੈ ਕਿ ਕੌਮ ਦੇ ਖਾਤਰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਗਿਆਨੀ ਹਰਪ੍ਰੀਤ ਜਾਂ ਪਰਮਿੰਦਰ ਢੀਂਡਸਾ ਸਾਰੇ ਇੱਕੋ ਛੱਤ ਹੇਠਾਂ ਆ ਜਾਣ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਸ ਗੱਲ ਦਾ ਬੜਾ ਜ਼ਿਕਰ ਹੁੰਦਾ ਹੈ ਕਿ ਸ਼ਸ਼ੋਪਨ ਕੌਮ ਦੇ ਵਿੱਚ ਬਣ ਜਾਂਦਾ ਹੈ। ਤੁਹਾਨੂੰ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਹੋਰਾਂ ਨਾਲ ਤੁਸੀਂ ਸਟੇਜ ਸਾਂਝੀ ਕਰ ਸਕਦੇ ਹੋ, ਇਕੱਠੇ ਹੋਣਾ ਚਾਹੀਦਾ ਹੈ, ਸਾਰੇ ਇੱਕ ਛੱਤ ਹੇਠਾਂ ਆਉਣੇ ਚਾਹੀਦੇ ਨੇ?
ਇਹ ਤੇ ਗੱਲ ਕਿ ਜਿਨ੍ਹਾਂ ਨੇ ਇਕੱਠਿਆਂ ਹੋਣਾ ਤੇ ਜਿਨ੍ਹਾਂ ਦੇ ਨਾਲ ਇਕੱਠਿਆਂ ਹੋਣਾ, ਇਹ ਤਾਂ ਫੈਸਲਾ ਉਹਨਾਂ ਨੇ ਲੈਣਾ।
ਜੀ।
ਮੈਂ ਤਾਂ AKALIDAL ਦਾ ਸਿਪਾਹੀ ਹਾਂ।
ਜੀ।
ਹਾਂਜੀ।
ਗਿਆਨੀ ਹਰਪ੍ਰੀਤ ਹੋਰਾਂ ਨਾਲ ਸਟੇਜ ਸਾਂਝੀ ਕਰ ਸਕਦੇ ਹੋ?
ਫੈਸਲਾ ਲੈਂਦੇ ਆ ਕੀ ਨਹੀਂ ਲੈਂਦੇ, ਮੇਰਾ ਕਿਹੜਾ ਉਹਨਾਂ ਦੇ ਨਾਲ ਕੋਈ ਵੱਟ ਦਾ ਰੌਲਾ ਆ।
ਜੀ।
ਹਾਂਜੀ।
ਜੀ।
ਜਿਹੜੇ ਮਤਲਬ ਪਹਿਲੀ ਤੇ ਗੱਲ ਹੈ ਕਿ ਜਿੱਥੋਂ ਤੱਕ ਨਾ ਤਾਂ ਕੋਈ ਅਜਿਹੀ ਸੰਭਾਵਨਾ ਹੈ ਤੇ ਨਾ ਮੇਰਾ ਖਿਆਲ ਹੈ ਅੱਜ ਇਹ ਚਰਚਾ ਦਾ ਵਿਸ਼ਾ ਹੀ।
ਜੀ। ਇਹ ਪਾਰਟੀ ਇਹ ਤੈਅ ਕਰਦੀ ਹੈ ਕਿ ਇਕੱਠੇ ਹੋਣ ਸਾਰੇ, ਜਾਂ ਜਥੇਦਾਰ ਸਾਹਿਬ ਇਸ ਗੱਲ ਦਾ ਜ਼ਿਕਰ ਕਰਦੇ ਆ, ਤਾਂ ਤੁਸੀਂ ਸਟੇਜ ਸਾਂਝੀ ਕਰੋਗੇ?
ਨਹੀਂ, ਦੇਖੋ ਇਹ ਤੇ
ਜੀ।
ਪਾਰਟੀ ਨੇ ਤੈਅ ਕਰਨਾ, ਉਹਨਾਂ ਨੇ ਵੇਖਣਾ ਹੈ ਕਿ ਇਹ ਕਿਸੇ ਨਾਲ ਏਕਤਾ ਕਰਨੀ ਨਹੀਂ ਕਰਨੀ, ਇਕੱਠੇ ਹੁੰਦੇ ਨਹੀਂ ਹੁੰਦੇ।
ਜੀ।
ਤੇ ਮੈਂ ਤਾਂ ਕੌਣ ਹੋਣਾ ਹੈ ਸਟੇਜ, ਨਾ ਤੇ ਮੇਰੀ ਸਟੇਜ ਹੁੰਦੀ ਹੈ ਤੇ ਨਾ ਮੈਂ ਸਟੇਜ ਤੇ ਕਿਸੇ ਨਾਲ ਸਾਂਝੀ ਕਰਨ ਦਾ ਵੀ ਆਪਾਂ ਕਹਿ ਸਕਦੇ ਹਾਂ ਕਿ ਮੇਰੇ ਵੱਲੋਂ ਤਾਂ ਕੋਈ ਰੌਲਾ ਹੀ ਨਹੀਂਗਾ ਕਿ ਮੈਂ ਕਹਿ ਦੇਵਾਂ ਕਿ ਮੇਰੀ ਸਟੇਜ ਹੈ ਜੀ, ਫਲਾਣਾ ਆਊਗਾ ਫਲਾਣਾ ਨਹੀਂ ਆਊਗਾ।
ਠੀਕ ਹੈ।
ਹਾਂਜੀ।
ਯਾਰ ਗਿਆਨੀ ਹਰਪ੍ਰੀਤ ਹੋਰਾਂ ਨਾਲ ਤੁਹਾਡਾ ਕੋਈ ਵੱਟ ਦਾ ਰੌਲਾ ਨਹੀਂ ਹੈ, ਕੋਈ ਜਿਹੜੇ ਸੀਗੇ ਗਿਲੇ ਸ਼ਿਕਵੇ ਸੀ ਉਹ ਸਾਰੇ ਖਤਮ ਹੋ ਗਏ।
ਇਹ ਵੱਟ ਦਾ ਰੌਲਾ ਨਹੀਂ ਗਾ, ਪਰ ਜਿਹੜੇ ਮੇਰੀ ਬੇਨਤੀ ਸੁਣੋ ਜੀ, ਵੱਟ ਦਾ ਰੌਲਾ ਨਹੀਂ ਗਾ, ਮੇਰਾ ਕੋਈ ਉਹਨਾਂ ਨਾਲ ਇਸ਼ੂ ਹੀ ਨਹੀਂ ਗਾ।
ਜੀ।
ਜੋ ਇਸ਼ੂ ਸੀਗਾ ਮੇਰਾ ਉਹ ਖਤਮ ਹੋ ਗਿਆ। ਮੈਨੂੰ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਦੇ ਤਖਤ ਤੋਂ ਮੇਰੀ ਝੋਲੀ ਦੇ ਵਿੱਚ ਅੱਜ ਜਿਹੜੀ ਖੈਰਾਤ ਪਈ ਹੈ, ਮੈਂ ਤਾਂ ਉਹਦਾ ਸ਼ੁਕਰਾਨਾ ਕਰਦਾ।
ਜੀ। ਸੋ ਧੰਨਵਾਦ ਗੱਲਬਾਤ ਕਰਨ ਦੇ ਲਈ।